ਸਤਿ ਸ਼੍ਰੀ ਅਕਾਲ ਜੀ। ਸ਼ਿਵ ਕੁਮਾਰ ਬਟਾਲਵੀ ਹੋਰਾਂ ਦੇ ਕਾਵਿ ਲੂਣਾ ਵਿੱਚੋਂ ਰੁੱਤਾਂ ਦੇ ਨਾਮ ਦੇ ਉੱਤੇ ਇੱਕ ਨਜ਼ਮ ਨੂੰ ਅੱਜ ਪੂਰਾ ਕਰਦੇ ਹਾਂ। ਕਹਿੰਦੇ ਇੰਦਰ ਦੇਵ ਜਦੋਂ ਸੀ ਰੁੱਤਾਂ ਘੜਦਾ, ਉਹਨਾਂ ਦਿਨਾਂ ਵਿੱਚ ਐਂਦਰ ਨਾਂ ਦੀ ਇੱਕ ਪਰੀ ਨੂੰ ਪਿਆਰ ਬੜਾ ਸੀ ਕਰਦਾ। ਹਰ ਮੌਸਮ ਦਾ ਰੰਗ ਉਹਦੇ ਰੰਗਾਂ ਚੋਂ ਲੈਂਦਾ, ਹਰ ਰੁੱਤ ਦਾ ਆਧਾਰ ਉਹਦੀ ਮੁਦਰਾ ਤੋਂ ਕਰਦਾ। ਕਹਿੰਦੇ ਜਦੋਂ ਹੱਸੀ ਰੁੱਤ ਬਹਾਰ ਬਣੀ, ਕਾਮੀ ਨਜ਼ਰੇ ਤੱਕੀ ਤਾਂ ਗਿਆਰ ਬਣੀ, ਵਿੱਚ ਉਦਾਸੀ ਮੱਤੀ ਤਾਂ ਪਤਹਾਰ ਬਣੀ, ਸੇਜਾਂ ਮਾਣ ਕੇ ਥੱਕੀ ਠੰਡੀ ਠਾਰ ਬਣੀ, ਝਾਂਜਰ ਪਾ ਕੇ ਨੱਚੀ ਤਾਂ ਸ਼ਿੰਗਾਰ ਬਣੀ। ਪੰਜ ਰੁੱਤਾਂ ਦੀ ਐਂਦਰ ਇਉਂ ਆਧਾਰ ਬਣੀ, ਪਰ ਛੇਵੀਂ ਇਹ ਰੁੱਤ ਜੋ ਸਾਡੇ ਸਾਹਵੇਂ ਬਿਰਹਣ ਵਾਂਗ ਖੜੀ, ਦੁੱਖਦਾਇਕ ਹੈ ਪੂਰਨ ਇਸ ਦੀ ਜਨਮ ਘੜੀ। ਐਂਦਰ ਕਿਸੇ ਹੋਰ ਦੇ ਉੱਤੇ ਸੰਗ ਗਈ ਵਰੀ, ਬਿਰਹੋਂ ਜਲੰਦੀ ਐਂਦਰ ਕਹਿੰਦੇ ਉਸ ਦਿਨ ਰੋਈ ਬੜੀ। ਕਹਿੰਦੇ ਉਸ ਦਿਨ ਇੰਦਰ ਨੇ ਇਹ ਰੁੱਤ ਘੜੀ, ਅੰਬਰ ਨੈਣੀ ਐਂਦਰ ਦੀ ਸਭ ਪੀੜ ਭਰੀ। ਤੇ ਇੰਦਰ ਨੇ ਕਹਿੰਦੇ ਐਨੀ ਮਦਰਾ ਪੀਤੀ ਉਸ ਨੂੰ ਆਪਣੇ ਆਪੇ ਦੀ ਨਾ ਹੋਸ਼ ਰਹੀ। ਜਦ ਵੀ ਇੰਦਰ ਦਾ ਦਿਲ ਜਲਦਾ, ਐਂਦਰ ਨੂੰ ਉਹ ਯਾਦ ਜਦੋਂ ਵੀ ਕਰਦਾ, ਉਸ ਦਿਨ ਅੰਬਰ ਤੋਂ ਪਾਣੀ ਵਰਦਾ। ਧੰਨਵਾਦ।